ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਸੰਗਤ ਜੀਓ, ਅੱਜ 21 ਚੇਤ ਦਾ ਦਿਹਾੜਾ ਹੈ, ਜੋ ਕਿ ਆਪਾਂ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਮਨਾ ਰਹੇ ਹਾਂ। ਔਰ ਇਹ 21 ਚੇਤ ਅੱਜ ਜੋ ਮਨਾਇਆ ਜਾ ਰਿਹਾ ਹੈ, ਇਹ ਸੱਚੇ ਪਾਤਸ਼ਾਹ ਜੀ ਨੇ 21 ਚੇਤ ਸ਼ਹਿਨਸ਼ਾਹੀ ਸੰਮਤ 4 ਚੇਲਾ ਸਿੰਘ ਦੇ ਗ੍ਰਹਿ ਜੰਮੂ ਮਨਾਇਆ। ਔਰ ਇਹ 21 ਨੰਬਰ ਹੀ ਗ੍ਰੰਥ ਜਿਹੜਾ ਪ੍ਰਕਾਸ਼ ਕੀਤਾ ਹੋਇਆ ਹੈ। ਔਰ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਨੇ 20 ਚੇਤ ਨੂੰ ਜੋ ਸ਼ਹਿਨਸ਼ਾਹੀ ਸੰਮਤ 4 ਚੇਲਾ ਸਿੰਘ ਦੇ ਗ੍ਰਹਿ ਲਿਖਾਇਆ ਹੈ, ਮੈਂ ਉਹਦੀਆਂ ਦੋ ਲਾਈਨਾਂ ਪਹਿਲਾਂ ਉਹ ਪੜ੍ਹਾਂਗਾ ਕਿ 20 ਚੇਤ ਨੂੰ ਹੁਕਮ ਕੀ ਦਿੱਤਾ ਸੀ ਜਿਹੜਾ 21 ਚੇਤ ਨੂੰ ਆਪਾਂ ਮਨਾ ਰਹੇ ਹਾਂ। 20 ਚੇਤ ਕਹੇ ਬੇਨਤੀ ਕਰਨੀ ਪ੍ਰਭ ਜਨ ਭਗਤ ਰਹੇ ਨਾ ਕੋਈ ਬਦਮਾਸ਼। ਪਹਿਲਾਂ ਜਿਨ੍ਹਾਂ ਨੇ 21 ਚੇਤ ਮਨਾਉਣਾ ਨਾ, ਤੇ 20 ਚੇਤ ਦੀ ਸਿੱਖਿਆ ਆ। ਜਨ ਭਗਤ ਰਹੇ ਨਾ ਕੋਈ ਬਦਮਾਸ਼, ਬਦੀ ਸਭ ਦੇ ਅੰਦਰੋਂ ਦੇਣੀ ਕਢਾਈਆ। ਜੇ ਬਦੀ ਅੰਦਰੋਂ ਨਿਕਲੇਗੀ ਤੇ ਫੇਰ ਹੀ ਅਸੀਂ 21 ਚੇਤ ਮਨਾਉਣ ਦੇ ਏਬਲ। ਬਜਰ ਕਪਾਟੀ ਖੋਲ੍ਹ ਕੇ ਤਾਕ, ਪਰਦਾ ਓਹਲਾ ਰਹੇ ਨਾ ਰਾਈਆ। ਹਰ ਜਨ ਸੋਇਆ ਜਾਏ ਜਾਗ, ਜਾਗਰਤ ਜੋਤ ਕਰ ਰੁਸ਼ਨਾਈਆ। ਮੁਹੱਬਤ ਵਿੱਚ ਦੇ ਇੱਕ ਵੈਰਾਗ, ਵੈਰੀ ਅੰਦਰੋਂ ਬਾਹਰ ਕਢਾਈਆ। ਇਹ ਵੈਰੀ ਕਿਹੜੇ ਆ ਸਾਡੇ ਵਿੱਚ ਜਿਹੜੇ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਈਰਖਾ, ਬੇਈਮਾਨੀ, ਇਹ ਸਾਰੇ ਅੰਦਰ ਆ ਵੈਰ। ਅਗਰ ਇਹ ਵੈਰ ਨਿਕਲ ਜਾਂਦੇ ਆ ਤੇ ਫਿਰ ਅਸੀਂ 21 ਦੀ ਧਾਰ ਦੇ ਵਿੱਚ ਆ ਜਾਂਦੇ ਆ। ਹੰਸ ਬੁੱਧੀ ਰਹੇ ਕਾਗ, ਕਾਗ ਹੰਸ ਦੇਹ ਬਣਾਈਆ। ਫਿਰ ਜੇ ਵੈਰੀ ਸਾਡੇ ਵਿੱਚੋਂ ਇਹ ਬਾਹਰ ਨਿਕਲ ਜਾਂਦੇ ਆ ਤੇ ਸਾਡੀ ਜਿਹੜੀ ਬੁੱਧੀ ਆ ਉਹ ਕਾਗ ਤੋਂ ਹੰਸ ਬਣ ਜਾਂਦੀ ਹੈ। ਦੁਰਮਤ ਮੈਲ ਧੋ ਕੇ ਦਾਗ, ਪਤਿਤ ਪੁਨੀਤ ਕਰ ਵਖਾਈਆ। ਤੇਰੀ ਜੋਤ ਦਾ ਜਗੇ ਸੱਚ ਚਰਾਗ, ਚਰਾਗਾਹਾਂ ਵਿੱਚੋਂ ਲੱਭਣ ਦੀ ਲੋੜ ਰਹੇ ਨਾ ਰਾਈਆ। ਤੇਰੇ ਨਾਮ ਦੀ ਸੁਣਨ ਇੱਕ ਆਵਾਜ਼, ਢੋਲਾ ਧੁਰ ਦਰਗਾਹੀਆ। ਸਭ ਦੇ ਹਿਰਦੇ ਅੰਦਰ ਤੂੰ ਮੇਰਾ, ਮੈਂ ਤੇਰਾ ਕਰਨਾ ਜਾਪ। ਰਸਨਾ ਜਿਹਵਾ 32 ਦੰਦ, ਬੋਲਣ ਦੀ ਲੋੜ ਰਹੇ ਨਾ ਰਾਈਆ। ਜਾਪ ਕਿਹੜਾ ਕਰਨਾ ਅਸੀਂ? ਐ ਪ੍ਰਮਾਤਮਾ, ਤੂੰ ਮੇਰਾ ਹੈ ਤੇ ਮੈਂ ਤੇਰਾ। ਜਦੋਂ ਤੂੰ ਮੇਰਾ ਤੇ ਮੈਂ ਤੇਰਾ ਦਾ ਅਸੀਂ ਜਾਪ ਕਰਦੇ ਹਾਂ, ਇਹਦੇ ਵਿੱਚ ਵਿਚੋਲੇ ਸਾਰੇ ਖਤਮ। ਸਿੱਧਾ ਸੰਬੰਧ ਜਿਹੜਾ ਉਹ ਅਕਾਲ ਪੁਰਖ ਦੇ ਨਾਲ ਹੋ ਜਾਂਦਾ। ਤੂੰ ਕੌਣ ਆ? ਉਹ ਪਰਮਾਤਮਾ ਅਕਾਲ ਪੁਰਖ ਆ ਜਿਹੜਾ ਸਿਰਜਣਹਾਰ ਆ। ਮੈਂ ਜਿਹੜੀ ਆਤਮਾ, ਉਹ ਸਾਡੀ ਕੀ ਆ? ਉਹਦੀ ਸਿਰਜਣਾ ਹੈ। ਤੇ ਸੰਬੰਧ ਸਿਰਫ ਰੱਖਣਾ ਅਕਾਲ ਪੁਰਖ ਦੇ ਨਾਲ, ਤੂੰ ਮੇਰਾ, ਮੈਂ ਤੇਰਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਬਣ ਕੇ ਧੁਰ ਦਾ ਸਹੇਲਾ ਸਾਥ, ਸਾਕੀ ਹੋ ਕੇ ਆਪਣਾ ਨਾਮ ਜਾਮ ਪਿਆਈਆ। ਇਹ ਹੁਕਮ ਜਿਹੜਾ ਆਪਾਂ ਪੜ੍ਹਿਆ ਹੈ, ਕਿਹੜਾ ਹੈ? 20 ਚੇਤ ਨੂੰ। 20 ਚੇਤ ਰਾਤ ਨੂੰ ਸੱਚੇ ਪਾਤਸ਼ਾਹ ਜੀ ਨੇ ਲਿਖਾ ਦਿੱਤਾ ਕਿ ਜਨ ਭਗਤ ਕੋਈ ਬਦਮਾਸ਼ ਨਾ ਬਣੇ ਤੇ ਬਦਮਾਸ਼ੀ ਜਿਹੜੀ ਉਹ ਆਪਣੇ ਅੰਦਰੋਂ ਬਾਹਰ ਕੱਢ ਦੇਣੀ ਆ, ਤਾਂ ਅਸੀਂ ਅਗਲੇ ਪਾਸੇ 21 ਚੇਤ ਮਨਾਉਣ ਦੇ ਯੋਗ ਆ। ਆਓ ਹੁਣ 21 ਚੇਤ ਨੂੰ ਸੱਚੇ ਪਾਤਸ਼ਾਹ ਨੇ ਫਿਰ ਕੀ ਲਿਖਾਇਆ? 21 ਚੇਤ ਸ਼ਹਿਨਸ਼ਾਹੀ ਚਮਤਕਾਰ ਚੇਲਾ ਸਿੰਘ ਦੇ ਗ੍ਰਹਿ ਜੰਮੂ। ਪੁਰਖ ਅਕਾਲ ਕਹੇ, ਸਤਿਗੁਰ ਸ਼ਬਦ ਕੀ ਵੇਖੀ ਦੀਨ ਦੁਨੀ, ਦੁਨੀਆਦਾਰ ਧਿਆਨ ਲਗਾਈਆ।
ਅਕਾਲ ਪੁਰਖ ਕਹਿ ਰਿਹਾ ਕਿ ਸਤਿਗੁਰ ਸ਼ਬਦ, ਇਸ ਦੁਨੀਆ ਦੇ ਵਿੱਚ ਤੂੰ ਕੀ ਵੇਖਿਆ? ਕਵਣ ਤੱਕਿਆ ਰਿਖੀ ਮੁਨੀ, ਮਾਨਵ ਪਰਦਾ ਦੇਣਾ ਉਠਾਈਆ। ਕਿਸ ਕਿਸ ਦੀ ਪੁਕਾਰ ਸੁਣੀ, ਸਹਿਜ ਸਹਿਜ ਦੇਣਾ ਦ੍ਰਿੜਾਈਆ। ਕਿਸੇ ਦੇ ਅੰਦਰ ਅਗੰਮੀ ਧੁਨੀ, ਨਾਦੀ ਧੁਨ ਹੋਵੇ ਸੁਣਵਾਈਆ। ਕਵਣ ਸਤ ਧਰਮ ਦਾ ਗੁਣੀ, ਗਹਿਰ ਗੰਭੀਰ ਵਿੱਚ ਵਡਿਆਈਆ। ਇਹ ਅਕਾਲ ਪੁਰਖ ਜਿਹੜਾ ਸਤਿਗੁਰ ਸ਼ਬਦ ਦੇ ਨਾਲ ਗੱਲ ਹੋ ਰਹੀ ਆ ਕਿ ਕੌਣ ਕੌਣ ਹੈ ਜੋ ਸਤ ਧਰਮ ਦੇ ਗੁਣੀ ਹਨ ਔਰ ਉਹਨਾਂ ਨੂੰ ਵਡਿਆਈ ਉਹਨਾਂ ਨੂੰ ਦੇਣੀ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਮਿਹਰ ਨਜ਼ਰ ਇੱਕ ਉਠਾਈਆ। ਸਤਿਗੁਰ ਸ਼ਬਦ ਕਹੇ, ਪ੍ਰਭ ਤੇਰਾ ਦਰ ਠੰਡਾ, ਅਗਨੀ ਤਤ ਵੰਡ ਨ ਕੋਈ ਵੰਡਾਈਆ। ਸਤਿਗੁਰ ਸ਼ਬਦ ਕਹਿੰਦਾ ਹੈ, ਪਰਮਾਤਮਾ ਅਕਾਲ ਪੁਰਖ, ਇੱਕ ਤੇਰਾ ਹੀ ਦਰ ਠੰਡਾ ਵਾ, ਜਿੱਥੇ ਅਗਨੀ ਤੱਤ ਨਹੀਂ ਹੈ। ਜਿਸ ਨੂੰ ਸਮਝੇ ਕੋਈ ਨਾ ਬੰਦਾ, ਬੰਦਗੀ ਵਾਲੇ ਬੈਠੇ ਮੁਖ ਛਪਾਈਆ। ਆਹ ਸਤਿਗੁਰ ਸ਼ਬਦ ਕਹਿੰਦਾ ਕਿ ਤੇਰਾ ਦਰ ਠੰਡਾ ਹੈ, ਬਾਕੀ ਸਾਰੀ ਅਗਨੀ ਵਰ ਰਹੀ ਆ, ਪਰ ਇਹਨੂੰ ਸਮਝਦਾ ਕੋਈ ਬੰਦਾ ਨਹੀਂ। ਸਮਝਣਾ ਕਿਹਨੇ ਆ? ਬੰਦਗੀ ਵਾਲੇ ਜਿੰਨੇ ਵੀ ਉਹ ਮੁਖ ਛੁਪਾ ਕੇ ਬੈਠੇ ਹੋਏ ਆ ਸੱਚ ਤੋਂ। ਕਲਯੁਗ ਕੂੜੀ ਕਿਰਿਆ, ਕਿਰਿਆ ਚਾਰੋਂ ਕੁੰਟ ਵਧਿਆ ਧੰਦਾ। ਧਰਤੀ ਧਰਤ ਧਵਲ ਧੌਲ ਦੈ ਦਵਾਈਆ। ਇਹ 21 ਚੇਤ ਕਹਿ ਰਿਹਾ ਕਿ ਚਾਰੋਂ ਕੁੰਟ ਜਿੱਧਰ ਵੀ ਦੇਖਦਾ ਮੈਂ, ਉੱਥੇ ਕੀ ਆ? ਕੂੜ ਦਾ ਹੀ ਧੰਦਾ ਵਧਿਆ ਹੋਇਆ। ਮਨ ਕਲਪਨਾ ਮਨ ਹੋਇਆ ਗੰਦਾ। ਆਹ 21 ਚੇਤ ਕਹਿ ਰਿਹਾ ਕਿ ਜਿੱਧਰ ਵੀ ਮੈਂ ਦੇਖ ਰਿਹਾ ਵਾਂ, ਉਹਨਾਂ ਦੀ ਮਨ ਕਲਪਨਾ ਦੇ ਨਾਲ ਮਨ ਕੀ ਆ, ਉਹ ਗੰਦਾ ਹੀ ਹੋਇਆ ਪਿਆ। ਸੱਚ ਸੁਗੰਧ ਨਾ ਕੋਈ ਪ੍ਰਗਟਾਈਆ, ਦੋਵੇਂ ਨੈਣ ਹੋਇਆ ਅੰਧਾ, ਨਿਜ ਨੈਣ ਨਾ ਕੋਈ ਰੁਸ਼ਨਾਈਆ। ਸਤਿਗੁਰ ਸ਼ਬਦ ਅਕਾਲ ਪੁਰਖ ਨੂੰ ਐਦਾਂ, ਜਿੱਥੇ ਮੈਂ ਦੇਖਦਾ ਹਾਂ, ਦੋਵੇਂ ਨੈਣ ਹੋਣ ਦੇ ਬਾਵਜੂਦ ਵੀ ਪਰਮਾਤਮਾ ਤੇਰੇ ਦਰ ਤੋਂ ਉਹ ਅੰਧੇ ਹੋਏ ਨੇ।
ਸਤ ਧਰਮ ਰਿਹਾ ਕੋਈ ਨਾ ਚੰਗਾ, ਚਾਰ ਕੁੰਟ ਕੁਰਲਾਈਆ। ਸਤ ਧਰਮ ਕੋਈ ਵੀ ਚੰਗਾ ਨਹੀਂ ਰਹਿ ਗਿਆ। ਮੰਦਰ ਮਸਜਿਦ ਸ਼ਿਵ ਦਵਾਲੇ ਮੱਠ ਵੇਖ ਦੰਗਾ, ਕਰਮ ਕੁਕਰਮ ਕਰੇ ਲੜਾਈਆ। ਕੀ ਹੋ ਰਿਹਾ ਅੱਜ ਕੱਲ੍ਹ? ਕਿਤੇ ਵੀ ਦੇਖ ਲਓ, ਸ਼ਿਵ ਦਵਾਰ, ਮੰਦਰ, ਮਸਜਿਦ, ਗੁਰਦੁਆਰ, ਭਗਤ ਦਵਾਰ, ਜਿੱਥੇ ਵੀ ਆ, ਸਾਰੇ ਕੀ ਚੱਲ ਰਿਹਾ? ਦੰਗਾ। ਇਹ ਹਰ ਬਾਣੀ ਸੱਚੇ ਪਾਤਸ਼ਾਹ ਨੇ ਲਿਖਾਈ ਔਰ ਉਹ ਸੋ ਭੁਗਤ ਰਹੀ ਹੈ, ਕਿਉਂਕਿ ਮਹਾਰਾਜ ਨੇ ਲਿਖਾਇਆ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਲਿਖਤ ਲਿਖਾਏ ਜਿਉ ਪੱਥਰ ਉੱਪਰ ਲਕੀਰ, ਲਿਖਿਆ ਲੇਖ ਨਾ ਕਿਸੇ ਮਿਟਾਵਣਾ। ਇਸ ਲਿਖੇ ਲੇਖ ਨੂੰ ਕੋਈ ਬਦਲ ਨਹੀਂ ਸਕਦਾ। ਮੰਦਰ ਮਸਜਿਦ ਸ਼ਿਵ ਦਮਾਲੇ ਮੱਠ ਵੇਖ ਦੰਗਾ, ਕਰਮ ਕੁਕਰਮ ਕਰੇ ਲੜਾਈਆ। ਸਾਚੀ ਮੰਜ਼ਲ ਪੌੜੀ ਚੜ੍ਹੇ ਕੋਈ ਨਾ ਡੰਡਾ। ਇੱਥੇ ਹੀ ਤੁਰੇ ਫਿਰਦੇ ਸਾਰੇ। ਡੰਡਾਵਤ ਆਪਣੀ ਦੇ ਸਮਝਾਈਆ। ਸੱਚ ਪਿਆਰ ਮੁਹੱਬਤ ਬਖਸ਼ ਅਗੰਮੀ ਆਨੰਦਾ, ਆਨੰਦ ਆਨੰਦ ਵਿੱਚੋਂ ਪ੍ਰਗਟਾਈਆ। ਤੇਰਾ ਨੂਰ ਤੱਕਣਾ ਜ਼ਹੂਰ ਵਾਲਾ ਚੰਦਾ, ਚੰਦ ਚਾਂਦਨੀ ਇੱਕ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈਆ। ਸਤਿਗੁਰ ਸ਼ਬਦ ਕਹੇ ਮੇਰੇ ਗਹਿਰ ਗੰਭੀਰ, ਗਵਰ ਤੇਰੀ ਇੱਕ ਸ਼ਰਨਾਈਆ। ਕਿਰਪਾ ਕਰ ਸ਼ਾਹ ਸੁਲਤਾਨ, ਸ਼ਰ੍ਹਾ ਕੱਟ ਜੰਜੀਰ, ਸ਼ਰੀਅਤ ਰਹਿਣ ਕੋਈ ਨਾ ਪਾਈਆ। ਇਹ ਸਤਿਗੁਰ ਸ਼ਬਦ ਅਕਾਲ ਪੁਰਖ ਨੂੰ ਕਹਿ ਰਿਹਾ ਹੈ, ਪ੍ਰਭੂ ਪਰਮਾਤਮਾ, ਇਹਨਾਂ ਤੇ ਕਿਰਪਾ ਕਰ, ਇਹਨਾਂ ਤੇ ਸ਼ਰ੍ਹਾ ਦੀਆਂ ਜਿਹੜੀਆਂ ਜੰਜੀਰਾਂ ਲੱਗੀਆਂ ਹੋਈਆਂ, ਇਹਨਾਂ ਨੂੰ ਕੱਟ ਦੇ। ਸ਼ਰ੍ਹਾ ਸ਼ਰੀਅਤ ਕੀ ਹੈ? ਸਾਰੀ ਲੜਾਈ ਆ। ਇਹ 21 ਚੇਤ ਜਿਹੜਾ ਵਗਾ ਉਹ ਸਾਰੇ ਭਗਤਾਂ ਨੂੰ ਹਦਾਇਤ ਕਰ ਰਿਹਾ ਤੇ ਹੁਕਮ ਕਿਹਦਾ ਹੈ? ਅਕਾਲ ਪੁਰਖ ਦਾ। ਤੇ ਸੁਣਾ ਕੌਣ ਰਿਹਾ ਵਾ? ਸਤਿਗੁਰ ਸ਼ਬਦ। ਸਤਜੁਗ ਸਾਚੀ ਸਤ ਸਤਵਾਦੀ ਦਸ ਤਦਬੀਰ, ਤਰੀਕਾ ਨੀਕਣ ਨੀਕਾ ਇੱਕ ਜਣਾਈਆ। ਸਦੀ 14ਵੀਂ ਅੰਤ ਅਖੀਰ, ਝਗੜਾ ਰਹੇ ਨਾ ਪੈਗੰਬਰ ਪੀਰ, ਬੇਨਜ਼ੀਰ ਆਪਣਾ ਹੁਕਮ ਵਰਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਦਰ ਠਾਂਡੇ ਸੀਸ ਨਿਵਾਈਆ।
ਸਤਿਗੁਰ ਸ਼ਬਦ ਕਹੇ ਮੇਰੀ ਅਰਜ਼ੋਈ, ਬੇਨਤੀ ਦਿਆਂ ਜਣਾਈਆ। ਇਹ ਸਤਿਗੁਰ ਸ਼ਬਦ ਦੀ ਅਰਜ਼ੋਈ ਕਿੱਥੇ ਆ? ਅਕਾਲ ਪੁਰਖ ਦੇ ਅੱਗੇ। ਜੀ। ਔਰ ਉਹ ਬੇਨਤੀ ਕੀ ਕਰ ਰਿਹਾ? ਤੇਰਾ ਨਾਮ ਦਰੋਹੀ, ਤੋਬਾ ਤੋਬਾ ਦੁਹਾਈਆ। ਤੇਰਾ ਭਗਤ ਪ੍ਰਭੂ ਕੋਈ ਕੋਈ, 84 ਵਿੱਚੋਂ ਨਜ਼ਰੀ ਆਈਆ। ਸਤਿਗੁਰ ਸ਼ਬਦ ਇਹ ਕਹਿ ਰਿਹਾ, ਅਕਾਲ ਪੁਰਖ ਪਰਮਾਤਮਾ, ਤੇਰਾ ਭਗਤ ਕੋਈ ਕੋਈ ਆ ਸਾਰੀ 84 ਦੇ ਵਿੱਚੋਂ, ਸਾਰੇ ਭਗਤ ਨਹੀਂ ਹੈਗੇ। ਬਾਕੀ ਸਭ ਨੇ ਪਤ ਖੋਈ, ਪਤ ਪਰਮੇਸ਼ਰ ਦਰਸ਼ ਕੋਇ ਨਾ ਪਾਈਆ। ਬਾਕੀ ਸਾਰਿਆਂ ਨੇ ਆਪਣੀ ਪਤ ਇੱਜ਼ਤ ਜਿਹੜੀ ਉਹ ਖੋਹ ਲਈ ਆ। ਐ ਪਰਮਾਤਮਾ, ਤੇਰਾ ਦਰਸ਼ ਕੋਈ ਨਹੀਂ ਪਾ ਰਿਹਾ। ਦਰਗਾਹ ਸਾਚੀ ਮਿਲੇ ਕਿਸੇ ਨਾ ਢੋਈ, ਦਰ ਠਾਂਡਾ ਨਾ ਕੋਈ ਵਿਖਾਈਆ। ਸੱਚੀ ਦਰਗਾਹ ਦੇ ਉੱਤੇ ਉਹਨਾਂ ਨੂੰ ਢੋਈ ਨਹੀਂ ਮਿਲਣੀ। ਸਭ ਦੀ ਆਸ਼ਾ ਅੰਤਰ ਰਹੀ ਰੋਈ, ਰੁਦਨ ਵਿੱਚ ਦਹਿ ਦੁਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਇਹ ਹਰ ਬਾਣੀ ਆਪਾਂ 21 ਨੰਬਰ ਗ੍ਰੰਥ, 21 ਚੇਤ ਨੂੰ ਮਹਾਰਾਜ ਨੇ ਲਿਖਵਾਈ ਹੋਈ ਆ ਤੇ ਅੱਜ ਆਪਾਂ ਉਹੀ 21 ਨੰਬਰ ਗ੍ਰੰਥ ਔਰ 21 ਚੇਤ ਨੂੰ ਹੀ ਇਹ ਪੜ੍ਹ ਰਹੇ ਹਾਂ। ਤੇ ਜੋ ਇਹ ਪੜ੍ਹ ਕੇ ਆਪਾਂ ਕੀ ਕਰਨਾ ਹੈ, ਸੱਚੇ ਪਾਤਸ਼ਾਹ ਜੀ ਦਾ ਇਹ ਹੁਕਮ ਹੈ, ਸੰਦੇਸ਼ ਹੈ, ਜੋ ਸੁਣਿਆ ਹੈ ਉਹਨੂੰ ਆਪਣੇ ਉੱਤੇ ਲਾਗੂ ਕਰਨਾ। ਸਤਿਗੁਰ ਸ਼ਬਦ ਕਹੇ ਪ੍ਰਭ ਤੇਰਾ ਹੁਕਮ ਇਲਾਹੀ, ਏਕ ਏਕਾ ਏਕ ਵਡਿਆਈਆ। ਸਭ ਨੇ ਦਸੀ ਤੇਰੀ ਟੇਕ, ਟਿੱਕੇ ਮਸਤਕ ਲਾਈਆ। ਭਾਗ ਲਗਾ ਦੇ ਆਪਣੇ ਦੇਸ਼, ਦੇਸ਼ ਦਸ਼ੰਤਰ ਖੋਜ ਖਜਾਈਆ। ਤੇਰਾ ਜੋਤ ਸਰੂਪੀ ਵੇਸ, ਜਗ ਨੇਤਰ ਨੈਣ ਨਜ਼ਰ ਕਿਸੇ ਨਾ ਆਈਆ। ਇਹ ਸਤਿਗੁਰ ਸ਼ਬਦ ਕਹਿ ਰਿਹਾ ਅਕਾਲ ਪੁਰਖ ਨੂੰ ਕਿ ਤੇਰਾ ਵੇਸ ਕਿਹੜਾ ਆਇਆ? ਜੋਤ ਸਰੂਪੀ ਆ, ਜਿਹੜਾ ਜੱਗ ਦੇ ਉੱਤੇ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਔਰ ਇਸੇ ਕਰਕੇ ਸੱਚੇ ਪਾਤਸ਼ਾਹ ਨੇ ਜਿਹੜਾ ਇੱਕ ਨੰਬਰ ਅਸੂਲ ਕੀ ਲਿਖਾਇਆ ਵਗਾ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਕਿਉਂਕਿ ਉਹ ਨਿਰਗੁਣ ਦਾ ਵੇਸ ਕਿਹੜਾ ਵਗਾ? ਉਹ ਜੋਤ ਆ।
ਤੇਰਾ ਸ਼ਬਦੀ ਧਾਰ ਦਸ਼ਮੇਸ਼, ਭੱਜੇ ਵਾਹੋ ਦਾਈਆ। ਤੇਰਾ ਸੰਭਲ ਧਾਮ ਏਕ, 3.5 ਹੱਥ ਵੱਜਦੀ ਰਹੇ ਵਧਾਈਆ। ਇਹ ਕਿਹੜਾ ਵਗਾ ਸੰਭਲ ਦੇਸ਼ ਜਿਹੜਾ 3.5 ਹੱਥ ਦਾ ਸਰੀਰ ਜਿਹੜਾ ਸੀਗਾ, ਉਹ ਮਹਾਰਾਜ ਸੱਚੇ ਪਾਤਸ਼ਾਹੀ ਮਹਾਰਾਜ ਪੂਰਨ ਸਿੰਘ ਦਾ ਸੀ। ਉਹਦੇ ਵਿੱਚ ਆਪਣੀ ਉਹਨੇ ਟੇਕ ਕੀਤੀ, ਟੇਕ ਕਰਕੇ ਤੇ ਇਸ 24 ਗ੍ਰੰਥਾਂ ਦੀ ਜਿਹੜੀ ਆ ਸਾਨੂੰ ਜਿਹੜੀ ਆ ਸਿਰਜਣਾ ਕਰਕੇ ਦਿੱਤੀ ਹੈ। ਤੇਰਾ ਬੋਧ ਗਿਆਦਾ ਲੇਖ, ਅੱਖਰਾਂ ਵਾਲੀ ਨਾ ਕੋਈ ਪੜ੍ਹਾਈਆ। ਤੂੰ ਸਦਾ ਰਹੇ ਹਮੇਸ਼, ਨਿਰਗੁਣ ਨੂਰ ਜੋਤ ਰੁਸ਼ਨਾਈਆ। ਕਲਯੁਗ ਕੂੜੀ ਕਿਰਿਆ ਵੇਖ ਕਲੇਸ਼, ਰਾਮਾ ਕ੍ਰਿਸ਼ਨਾ ਰਹੇ ਸਮਝਾਈਆ। ਸਾਚੇ ਸਾਰੇ ਦੁਆਰੇ ਤੇਰੇ ਹੋਏ ਪੇਸ਼, ਪੈਸ਼ੀਨ ਗੋਈਆਂ ਹੱਥਾਂ ਵਿੱਚ ਉਠਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਦਾ ਖੇਲ ਵੇਖ ਵਖਾਈਆ। ਔਰ ਹਰ ਬਾਣੀ 21 ਚੇਤ ਦੀ ਤੇ ਜੇ ਬਹੁਤ ਲੰਬੀ ਹੈ, ਆਪਾਂ ਸਮੇਂ ਦੇ ਹਿਸਾਬ ਨਾਲ ਦੇਖਦੇ ਹੋਏ ਮੈਂ ਹਰ ਬਾਣੀ ਸੱਚੇ ਪਾਤਸ਼ਾਹੀ ਦੀ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।